एक हरेक स्टूडेंट ने अरे स्टूडेंट ने मेरे को वोट दिया मैं इन से धन्यवाद करना चाहता हूँ आप वोटों का मार्जिन भी देख सकते हैं तमाशा दिया है कैसा तमाशा दिया है मैं आपको मैं बहुत ही खुश हूँ चार लोग थे जो हमने नॉमिनेट नौ, किए थे जिसमें से कैंडिडेट थे उन्होंने किसी भी उन्होंने किसी भी चारों में किसी भी नाम को कंसीडर नहीं किया पांचवा कोई नया नाम मतलब निकाल के दिया हमने फिर बगावत की और बगावत हमारे खून में है ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਚ ਪਹਿਲੀ ਵਾਰ ਹੋਇਆ ਕਿ ਆਜ਼ਾਦ ਉਮੀਦਵਾਰ ਪ੍ਰੈਜ਼ੀਡੈਂਟ ਦੀ ਚੋਣ ਜਿੱਤ ਗਿਆ ਅਨੁਰਾਗ ਦਲਾਲ ਚੋਣ ਜਿੱਤ ਕੇ ਇਹਨੇ ਪ੍ਰੈਜ਼ੀਡੈਂਟ ਦੀ ਭੰਗੜੇ ਪੈ ਰਹੇ ਨੇ ਢੋਲ ਵੱਜਦੇ ਹੋਏ ਨਜ਼ਰ ਆ ਰਹੇ ਨੇ ਔਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਅਨੁਰਾਗ ਦਲਾਲ ਕੀ ਕਹਿੰਦੇ ਅਨੁਰਾਗ ਚਲਦੇ ਚਲਦੇ ਗੱਲ ਕਰਾਂਗੇ ਕਿਹੜੇ ਮੁੱਦੇ ਰਹਿਣਗੇ ਵਿਦਿਆਰਥੀਆਂ ਦੇ ਹੱਲ ਕਰਨ ਦੀ ਕੋਸ਼ਿਸ਼ ਕਰੂੰਗੇ ਓਪਨ ਚੈੱਕ ਕੀ ਤਰ੍ਹਾਂ ਕਰ ਰਹੇਗੇ ਭਾਈ ਮੈਂ ਮੈਂ ਸਾਰੇ ਸਟੂਡੈਂਟਸ ਕੋ ਸਭ ਸਾਰ ਮਾਈਕ ਨਾ ਮੂਵਮੈਂਟ ਮੈਂ ਮੈਂ ਸਟੂਡੈਂਟ ਮੈਂ ਸਟੂਡੈਂਟ ਕੇ ਲਈ ਇਹ ਹੱਕ ਦੇਣਾ ਚਾਹਤਾ ਹ एक स्टूडेंट देख जी, आपने, आपने देखा भी होगा कि आप मैं आपको एक बात बताना चाहता हूँ जैसे पॉलिटिकल पार्टीज को एक कैसा तमाशा दिया है कैसा तमाशा दिया है मैं आपको मैं बहुत ही खुश हूँ और जितने मेरे साथी है आप देखिए पीछे भी देखिएगा मैं ਮੇਰਾ ਭਾਈ ਸਿਕੰਦਰ ਬੂਰਾ ਵੀ ਉहां पे ਖੜੇ ਹੈ ਤਾਂ ਆਪ ਉਸੇ ਵੀ ਬਾਤ ਕੀਜੀਏਗਾ ਤਾਂ ਅਨੁਰਾਗ ਸਿਕੰਦਰ ਬੂਰਾ ਇਧਰਲੇ ਪਾਸੇ ਖੜੇ ਆ ਸਿਕੰਦਰ ਬੂਰਾ ਖੜੇ ਆ ਹਾਰ ਲੈ ਕੇ ਤਾਂ ਸਿਕੰਦਰ ਬੂਰਾ ਨੂੰ ਪੂਰਾ ਇਹ ਕਹ ਰਹੇ ਨੇ ਕਿ ਸਿਕੰਦਰ ਬੂਰਾ ਨੂੰ ਦੀ ਜਿੱਤ ਹੈ ਇਹ ਸਿਕੰਦਰ ਬੂਰਾ ਨੇ ਮੇਰੇ ਕਰਕੇ ਸਟੈਂਡ ਲਿਆ ਤਾਂ ਜਫੀ ਪਾਈ ਆ ਘੁੱਟ ਕੇ ਸਿਕੰਦਰ ਬੂਰਾ ਨੇ ਤਾਂ ਇਹ ਤਸਵੀਰ ਜਿਹੜੀ ਆ ਪੰਜਾਬ ਯੂਨੀਵਰਸਿਟੀ ਦੀ ਚੋਣ ਜਿੱਤ ਕੇ ਨੇ ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਜਿਨ੍ਹਾਂ ਨੇ ਪ੍ਰੋ ਪੰਜਾਬ ਟੀਵੀ ਨਾਲ ਗੱਲ ਵੀ ਕੀਤੀ ਔਰ ਹੁਣ ਸਾਹਮਣੇ ਦਿਖਾ ਦਿਆ ਹੈ सबसे ज्यादा हमने बता दिया है कि छात्र ही यहाँ चलेंगे राजनीति यहाँ चलेगी जादू नाम को कंसीडर नहीं किया पांचवा कोई नया नाम मतलब निकाल के दिया हमने फिर बगावत की और बगावत हमारे खून में है खून देख का सम्मान हमारे सभी छात्रों ने किया विश्वविद्यालय के लोगों ने किया हमें कंधों पे उठाया और हमें कहा कि एक स्टूडेंट फ्रंट बढ़ाइए चुनाव लड़िए हम आपको जिता करके भेजेंगे दम उठा करके पपेट बढ़ा रहे थे लोग, लोगों से लोगों से है छात्रों से एनएच है हमसे एन से हम नहीं है माहौल देखकर आप खुद ही देख ਲਿਜੀਏ ਮੇਰੇ ਬਡੇ ਭਾਈ ਸਿਕੰਦਰਪੁਰਾ ਜੀ ਨੇ ਇਤਨਾ ਮੇਰੀ ਮਦਦ ਕੀ ਹੈ ਮੇਰੇ ਕੋ ਇੱਕ ਭਾਈ ਕੀ ਤਰ੍ਹਾਂ ਮੇਰੇ ਕੋ ਇੱਕ ਭਾਈ ਛੋਟੇ ਭਾਈ ਕੀ ਤਰ੍ਹਾਂ ਮੇਰੇ ਕੋ ਆਵਾਜ਼ ਦੀ ਫਿਰ ਮੈਂ ਉਹ ਸਵਾਦ ਪਰ ਉਤਰਨੇ ਦਾ ਕੰਮ ਕਰੀਆ ਹੋ ਰਿਹਾ ਅਨੁਰਾਗ ਦਲਾਲ ਹੁਣਾਂ ਦਾ ਸਿਕੰਦਰਪੁਰਾ ਹੁਣਾਂ ਨੂੰ ਜਿੱਦ ਤੱਕ ਸ਼ਰੇਹ ਦੇ ਰਿਹਾ ਪੂਰਾ ਇਹ ਕਹਿ ਰਹੇ ਨੇ ਕਿ ਸਿਕੰਦਰਪੁਰਾ ਔਰ ਪੂਰੀ ਕਿਵੇਂ ਦੇਖੋ ਬਹੁਤ ਵੱਡੀ ਜਿੱਤ ਹੋਈ ਹੈ ਅਨੁਰਾਗ ਦਲਾਲ ਦੀ ਤੇ ਯੂਨੀਵਰਸਿਟੀ ਦੇ ਆਫ ਸਟੂਡੈਂਟ ਜਿੰਦਾ ਹੈ ਤਾਂ ਜਿੰਦਾ ਨਜ਼ਰ ਆਣਾ ਜ਼ਰੂਰੀ ਹੈ ਸਕੰਦਰ ਕਹਿੰਦੇ ਆ ਕਿ ਉਸੂਲੋਂ ਪਿਆਰ ਚਾਹੇ ਤੋਂ ਟਕਰਾਉਣਾ ਜ਼ਰੂਰੀ ਹੈ ਗਰ ਜਿੰਦਾ ਹੋ ਤਾਂ ਨਜ਼ਰ ਆਣਾ ਜ਼ਰੂਰੀ ਹੈ ਇਹ ਗੱਲ ਕਹਿ ਰਹੇ ਨੇ ਸਕੰਦਰ ਬੂਰਾ ਔਰ अनुराग दलाल ਚੋਣ ਜਿੱਤ ਗਿਆ ਔਰ ਯੂਨੀਵਰਸਿਟੀ ਦੇ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਇਆ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਕੀ ਕੋਈ ਆਜ਼ਾਦ ਉਮੀਦਵਾਰ ਚੋਣ ਜਿੱਤਿਆ ਹੋਵੇ ਦਾ ਇਹ ਪੰਜਾਬ ਯੂਨੀਵਰਸਿਟੀ ਦੀ ਹਿਸਟਰੀ ਚ ਪਹਿਲੀ ਵਾਰ ਹੋਇਆ ਸਵਾਗਤ ਕੀਤਾ ਜਾ ਰਿਹਾ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕੀ ਮਾਹੌਲ ਕਿਸ ਤਰ੍ਹਾਂ ਦਾ ਮਾਹੌਲ ਦੇਖਿਆ ਜਾ ਸਕਦਾ ਪੰਜਾਬ ਯੂਨੀਵਰਸਿਟੀ ਦਾ ਮਾਹੌਲ ਆ ਇਹ ਪੰਜਾਬ ਯੂਨੀਵਰਸਿਟੀ ਦਾ ਮਾਹੌਲ ਕਿ ਕਿਸ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਕਿਸ ਤਰੀਕੇ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਆਂ ਤਸਵੀਰਾਂ ਨੇ ਪੰਜਾਬ ਯੂਨੀਵਰਸਿਟੀ 'ਚ ਜਸ਼ਨ ਮਨਾਇਆ ਜਾ ਰਿਹਾ ਹੈ ਔਰ ਸਕੰਦਰ ਬੂਰਾ ਨੂੰ ਕਹ ਰਹੇ ਨੇ ਇਹ ਕਿ ਸਕੰਦਰ ਬੂਰਾ ਉਹਨਾਂ ਦੀ ਵਜ੍ਹਾ ਕਰਕੇ ਉਹਨਾਂ ਨੇ ਜਿਹੜਾ ਤਿਆਗ ਕੀਤਾ ਇਹਨਾਂ ਵਾਸਤੇ ਅਹੁਦਾ ਛੱਡਿਆ ਇਸ ਕਰਕੇ ਇਹ ਚੋਣ ਜਿੱਤੇ ਨੇ ਤਾਂ ਪੰਜਾਬ ਯੂਨੀਵਰਸਿਟੀ ਤੋਂ ਇਹ ਤਸਵੀਰਾਂ ਦਿਖਾ ਰਹੇ ਤੁਹਾਨੂੰ ਪ੍ਰੋ ਪੰਜਾਬ ਟੀਵੀ ਤੇ ਜਿੱਥੇ ਕਿ ਇੱਕ ਪਾਸੇ तमाम ਵੱਡੀਆਂ ਪਾਰਟੀਆਂ ਦੇ ਵਿੰਗ ਸੀਗੇ ਔਰ ਦੂਸਰੇ ਪਾਸੇ ਸਟੂਡੈਂਟਸ ਦੀ ਏਕਤਾ ਸੀਗੀ कोशिश करांदर बाद भी हो जाएगा समेत सारिया वार्टियां पिछे रह गए इस बार क्या जा सकता है थिया दे। थिया दे। थिया दे। छात्रो ने नकार दिया है राजनीतिक दलों को नकार दिया है खिलवाड़ नहीं कर सकते मनी मसल पावर का इस्तेमाल करके छात्रों के साथ राजनीतिक पार्टियां यहां खिलवाड़ नहीं कर सकती के कैसे कि एनएसयूई का ਸਾਡੀ एनएसयूई ਤੇ ਸਾਡਾ ਦਬਦਬਾ ਉਹਨਾਂ ਨੂੰ सिकंदर बुर्रा और अनुराग दलाल की कहेंगे अपनी एनएसयूई को अपने पास रखिए झंडा भी आपका डंडा भी आपका हमने चुनाव जीत के दिखा दिया स्टूडेंट फ्रंट का टाइम है डेमोक्रेटिक स्टूडेंट फ्रंट ने आके दस देते कि स्टूडेंट पॉलिटिक्स ऊपर ਕਿ ਇਥੇ ਹੌਸਲੇ ਜਿੱਤਨੇ ਸੱਜਣਾ ਕਦੇ ਹਥਿਆਰ ਨਹੀਂ ਜਿੱਤਦੇ ਤਾਂ ਇੱਕ ਪੂਰਾ ਸੈਲੀਬ੍ਰੇਸ਼ਨ ਹੋ ਰਿਹਾ ਤਾਂ ਸਿਆਸੀ ਪਾਰਟੀਆਂ ਦਾ ਦਬਦਬਾ ਇਸ ਵਾਰ ਕੰਮ ਨਹੀਂ ਆਇਆ ਕਿਹਾ ਜਾ ਸਕਦਾ ਕਿਵੇਂ ਦੇਖਦੇ ਹੋ ਸਟੂਡੈਂਟ ਸਾਰੇ ਇਕੱਠੇ ਹੋਏ ਆ ਸਟੂਡੈਂਟਸ ਦੀ ਜਿੱਤ ਹੈ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਸਟੂਡੈਂਟਸ ਦੀ ਜਿੱਤ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਐਨਐਸਵੀ ਨੇ ਇੱਕ ਡੰਮੀ ਕੈਂਡੀਡੇਟ ਸਾਡੇ ਉੱਪਰ ਥੋਪਿਆ ਸੀ ਬਟ ਸਾਡੇ ਨਵੇਂ ਨਿਯੁਕਤ ਪ੍ਰਧਾਨ ਸਟੇਟ ਦੇ ਚੰਡੀਗੜ੍ਹ ਦੇ ਪ੍ਰਧਾਨ ਸਿਕੰਦਰ ਬੂਰਾ ਨੇ ਮੌਕੇ ਤੇ ਸਤੀਵਾ ਦੇ ਕਿਸ ਨੂੰ ਨਕਾਰਦਾ ਸੀ ਤੇ ਅਸੀਂ ਸਾਰੇ ਸਟੂਡੈਂਟ ਨੇ ਇੱਕ ਕਸਮ ਖਾਦੀ ਸੀ ਕਿ ਅਸੀਂ ਇਹਨਾਂ ਪੋਲੀਟੀਕਲ ਪਾਰਟੀ ਨੂੰ ਦੱਸਦਾ ਕਿ ਕੀ ਡਿਸਰਵਿੰਗ ਕੈਂਡੀਡੇਟ ਯੂਨੀਵਰਸਿਟੀ ਦੇ ਕੀ ਹੁੰਦੇ ਨੇ ਤੇ ਉਹਨਾਂ ਦੀ ਜਿੱਤ ਕਿੰਨੀ ਮੈਨੇਜ ਕਰਦੇ ਤੇ ਸਟੂਡੈਂਟਾਂ ਵਿੱਚੋਂ ਖੜਦੇ ਤੇ ਕੰਮ ਕਰ ਦੇਵਗੇ ਤਾਂ ਸਾਰੇ ਸਟੂਡੈਂਟਸ ਦੀ ਜਿੱਤਾ ਕਹਿੰਦੇ ਕਿ ਸਾਰੇ ਸਟੂਡੈਂਟਸ ਦਾ ਧੰਨਵਾਦ ਕਰ ਰਹੇ ਨੇ ਸਿਕੰਦਰ ਬੂਰਾ ਵੀ ਤੇ ਬਾਕੀ ਵੀ तमाम ਲੋਕ ਤਾਂ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਜਿੱਤ ਹੋਈ ਆ ਜਿਸ ਤਰੀਕੇ ਨਾਲ ਇੱਕ ਆਜ਼ਾਦ ਉਮੀਦਵਾਰ ਜਿੱਤ ਗਿਆ ਪੰਜਾਬ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਬਣ ਗਿਆ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਬਾਕੀ तमाम ਪਾਰਟੀਆਂ ਨੂੰ ਸਟੂਡੈਂਟਸ ਨੇ ਨਕਾਰਿਆ ਕਿਤੇ ਨਾ ਕਿਤੇ ਬਾਈ ਕਿਵੇਂ ਦੇਖਦੇ ਹੋ ਤੁਸੀਂ ਇੱਕ ਬਹੁਤ ਵੱਡੀ ਜਿੱਤ ਹੈ ਕਹੀ ਜਾਂਦੀ ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਦੇ ਵਿੱਚ ਆਪਣੇ ਤੌਰ ਤੇ ਇੱਕ ਵੱਡੀ ਜਿੱਤ ਹੈ ਕਿਉਂਕਿ ਪਹਿਲੀ ਵਾਰ ਕੋਈ ਕੈਂਡੀਡੇਟ ਜਿੱਤਿਆ ਆ ਜੀ ਹਾਂ ਜੀ ਸਾਨੂੰ ਇਸ ਵਾਰ ਬਹੁਤ ਖੁਸ਼ੀ ਹੋ ਰਹੀ ਆ ਤੇ ਇਸ ਦੇ ਨਾਲ ਨਾਲ ਅਸੀਂ ਜਿਵੇਂ ਪਹਿਲਾਂ ਅਸੀਂ ਐਨਐਸਯੂਈ ਪਾਰਟੀ ਹੁੰਦੀ ਸੀ ਉਹ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਸਟੂਡੈਂਟ ਦੇ ਨਾਲ ਪਾਰਟੀ ਹੁੰਦੀ ਆ ਪਾਰਟੀ ਦੇ ਨਾਮ ਨਾਲ ਕੋਈ ਸਟੂਡੈਂਟ ਨਹੀਂ ਹੁੰਦੇ ਕਿਉਂਕਿ ਅਸੀਂ ਇਸ ਵਾਰ ਇੰਡੀਪੈਂਡੈਂਟ ਕੈਂਡੀਡੇਟ ਲੜਾ ਕੇ ਸਰਕਾਰ ਨੂੰ ਵੀ ਇੱਕ ਦਿਸ਼ਾ ਨਿਰਦੇਸ਼ ਦੇ ਕੇ ਦੱਸ ਦਿੱਤਾ ਹੈ ਵੀ ਜਿੱਥੇ ਵੀ ਸਟੂਡੈਂਟ ਇਕੱਠੇ ਹੋ ਕੇ ਆਪਣੇ ਹੱਕ ਲਈ ਲੜਨਗੇ ਉੱਥੇ ਉਹ ਜਿੱਤ ਪ੍ਰਾਪਤ ਕਰਨਗੇ ਸਾਨੂੰ ਇਹਨਾਂ ਚੀਜ਼ਾਂ ਵਿੱਚ ਸਰਕਾਰ ਦੀ ਲੋੜ ਨਹੀਂ ਨਾਲ ਇਹ ਵੀ ਲਾਸਟ ਹੈ ਵੀ ਯੂਨੀਵਰਸਿਟੀ ਸਟੂਡੈਂਟ ਦੀ ਆ ਤੇ ਸਟੂਡੈਂਟ ਦੀ ਪਾਵਰ ਅਸੀਂ ਸਟੂਡੈਂਟ ਦੇ ਹੱਥਾਂ ਵਿੱਚ ਹੀ ਰੱਖ ਕੇ ਖੁਸ਼ ਹਾਂ ਨਾ ਕਿ ਕਿਸੇ ਪੋਲਿਟੀਕਲ ਪਾਰਟੀ ਦੇ ਅੰਦਰ ਠੀਕ ਹੈ ਥੈਂਕ ਯੂ ਤਾਂ ਸਾਰੇ ਸਟੂਡੈਂਟ ਨੇ ਕਹਿੰਦੇ ਕਿ ਕਿਸੇ ਪੋਲਿਟੀਕਲ ਪਾਰਟੀ ਦਾ ਦਬਦਬਾ ਨਹੀਂ ਚੱਲਿਆ ਔਰ ਇੱਥੇ ਸਟੂਡੈਂਟਸ ਦਾ ਦਬਦਬਾ ਹੀ ਕਾਇਮ ਰਹੂਗਾ ਇਹ ਗੱਲ ਇਹਨਾਂ ਨੇ ਕਹੀ ਹੈ ਤਾਂ ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਵਜੋਂ ਚੁਣੇ ਗਏ ਨੇ ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ ਪ੍ਰੋ ਪੰਜਾਬ ਟੀਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ